ਕਿਹੜਾ ਭੱਜਿਆ, ਕਿਹੜਾ ਭੱਜਿਆ?
ਸੁਣੇ ਟਰੈਕਟਰ ਤੇ ਪਾਓ ਪਰਚਾ, ਉੱਥੇ ਰਾਹ ਤੇ ਲੈ ਕੇ ਚੱਲੀਏ ਟਰੈਕਟਰ।
ਆ ਪਿੰਡ ਕੋਟ ਸ਼ਮੀਰ ਦੇ ਵਿੱਚ ਸ਼ਰਾਬ ਦੀ ਭਰੀ ਹੋਈ ਟਰਾਲੀ ਆਈ ਆ ਵੀਰ।
ਟਰੈਕਟਰ ਦੀ ਚਾਬੀਆਂ ਕੱਢੋ।
ਆਹ ਦੇਖੋ ਇਹਨਾਂ ਦੇ।
ਆ ਸਾਡੇ ਵਲੰਟੀਅਰਾਂ ਨੇ।
ਉਹ ਕਹਾਂ ਕਰੋ ਐ ਨਾ
ਉਹ ਨਹੀਂ, ਉਹ ਖੜ ਜਾ।
ਓਏ।
ਆਹ ਦੇਖੋ।
ਵਿੱਚ ਹੀ ਕੋਈ ਨਹੀਂ, ਇੱਥੇ ਆਪਾਂ ਖੜੇ ਆ ਯਾਰ, ਕੋਈ ਆ ਕਿੱਧਰ ਭੱਜਣਗੇ?
ਆ ਟਰੈਕਟਰ ਨੰਬਰ, ਇੱਕ ਮਿੰਟ, ਤੁਹਾਨੂੰ ਟਰੈਕਟਰ ਨੰਬਰ ਵੀ ਦਿੰਨੇ ਆ ਜੀ।
ਉਹ ਬਾਹਰ ਨਾ ਸੱਟ।
4216 ਟਰੈਕਟਰ ਹੈ, PB03।
ਇਹੀ ਹੈ ਪਤਾ ਫੇਰ ਇਹਨਾਂ ਨਹੀਂ ਨਾ ਗੱਲ ਕਰਨੀ। ਬੰਦਾ ਤੂੰ ਬਾਹਰੋਂ ਭੱਜੀ ਨਾ, ਇਹਦੇ ਮਗਰ ਆ ਯਾਰ।
ਭੱਜਣਾ ਉਹ ਫੜ ਲਓ, ਫੜ ਲਓ, ਫੜ ਲਓ ਨਹੀਂ ਯਾਰ।
ਕੌਣ ਹੈ ਇਹ? ਫੜ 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 ਬਾਹਰ।
ਭੱਜੂਗਾ ਕਿੱਧਰ ਗਿਆ ਹੈ ਯਾਰ? ਫੜੋ ਫੜ ਲਓ।
ਟਰਾਲੀ ਛੱਡ ਕੇ ਭੱਜ ਗਿਆ ਇਹ।
ਇੱਧਰ ਭੱਜ ਗਿਆ।
ਬਹੁਤ ਬਹੁਤ ਵਧੀਆ ਗੱਲ ਹੈ ਇਹ, ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ। ਐਂ ਵੋਟਾਂ ਲਓਗੇ, ਐਂ ਵੋਟਾਂ ਲਓਗੇ, ਐਂ ਵੋਟਾਂ ਲਓਗੇ?
ਤੁਹਾਡੀ ਸਭੀ ਖਰਾਬ ਕਰੂਗਾ, ਹੋਰ ਤਾਂ ਕੁਝ ਨਹੀਂ।
ਹੈ
ਤੁਹਾਡੀ ਸਭੀ ਖਰਾਬ ਕਰ ਦੂ ਬਾਈ।
ਨਹੀਂ, ਬਹੁਤ ਸੋਹਣੀ ਗੱਲ ਹੈ।
ਤੁਸੀਂ ਆਪਣਾ ਘਰ ਵਾਲੀ ਗੱਲ ਆ, ਤੁਹਾਡੀ ਸਭੀ ਖਰਾਬ ਕਰ ਦੂ ਇਹ।
ਬਸ
ਉਹਨੂੰ ਬਾਈ ਬਾਹਰ ਸੱਦ, ਅਸੀਂ ਕੋਈ ਗੱਲ ਨਹੀਂ ਕਰਨੀ ਯਾਰ, ਸਿੱਧੀ ਗੱਲ ਆ।
ਬਾਹਰਲਾ ਬੰਦਾ ਹੁਣ ਪਿੰਡ 'ਚ ਗੰਦ ਪਾਉਂਦਾ ਨਾ। ਕੋਈ ਨਹੀਂ ਕੱਢਦੇ ਵੀਰੇ ਤੂੰ ਬਾਹਰ।
ਵੀਡੀਓ ਬਣ ਗਈ ਸਾਰੀ, ਜਾਂਦੀ ਆ, ਲਾਈਵ ਹੀ ਆਈ ਜਾਂਦੀ ਆ।
ਵੀਡੀਓ ਬਣਦੀ ਉਹਦੀ ਮੂਵੀ ਬਣਾ ਕੇ ਰੱਖੋ ਤੁਸੀਂ।
ਟਰੈਕਟਰ ਤੇ ਕਰਾਓ ਦੋ ਜਣੇ।
ਆਹ ਟਰੈਕਟਰ ਦੇ ਕੇ ਚੋਣ ਚੋਣ ਕਮਿਸ਼ਨ ਸਾਡਾ ਪਰਚਾ ਦੇ
ਕੱਲ ਹੀ ਇਹ ਲਾਂਗੀ ਇਹਨਾਂ ਲੈ ਕੇ ਆ ਗਏ।
ਸ਼ਰਾਬਾਂ ਵੰਡ ਵੰਡ ਕੇ ਵੋਟਾਂ ਲਾਉਂਗੇ।
ਇੱਧਰ ਭੱਜ ਗਏ ਤੇ ਘਰੇ ਵੜ ਗਿਆ ਹੁਣ।
ਆਏ ਭੱਜੇਗਾ ਤੂੰ ਟਰੈਕਟਰ ਲੈ ਕੇ।
ਓਏ ਅੰਦਰ ਵੜਿਆ ਬਾਈ, ਅੰਦਰ ਵੜਿਆ ਮੁੰਡਾ ਕੋਈ ਬਾਹਰੋਂ ਆਗਾ। ਅਕਾਲੀ ਦਲ ਦੀ ਸ਼ਰਾਬ ਆਈ ਆ ਟਰਾਲੀ ਭਰ ਕੇ ਆ ਨਾਲ। ਵੀਡੀਓ ਬਣ ਗਈ ਸਾਰੀ, ਅਸੀਂ ਚੋਣ ਕਮਿਸ਼ਨ ਨੂੰ ਭੇਜਦੇ ਆਂ।
ਕੋਈ ਨਹੀਂ ਬਾਤ, ਕੋਈ ਨਹੀਂ।
ਬਾਹਰ ਕੱਢ ਲਓ ਉਹਨੂੰ।
ਕੋਈ ਬਾਹਰ ਕੱਢਦੇ ਨਹੀਂ ਤਾਂ ਅਸੀਂ
ਆਉਂਦੇ ਆ ਉਹ ਸਾਰੇ ਹੀ ਆਉਂਦੇ ਆ ਜਗਦੇਵ ਵਰਗੇ।
ਇੱਕ ਮਿੰਟ ਨਹੀਂ, ਸਾਨੂੰ ਕੋਈ ਡਿੱਕਾ ਨਹੀਂ, ਬਾਹਰ ਕੱਢੋ।
ਉੱਥੇ ਉਹਨੂੰ ਕਹੇ ਰੋਕ ਕੇ ਰੱਖੋ ਟਰਾਲੀ ਨੂੰ। ਸ਼ਰਾਬ ਦੀ ਟਰਾਲੀ ਭਰੀ ਹੋਈ ਆ, ਖੜੀ ਆ ਨਾਲ ਹੀ, ਦੇਖੋ ਜਾ ਕੇ।